ਜੇ ਪੰਜ ਹਫ਼ਤੇ ਆਏ, ਪੰਜ ਹਫ਼ਤੇ ਸਾਡੀ ਮਨੋਰਥ ਪੂਰੀ ਹੋ ਚੁੱਕੀ ਹੈ।
ਸ਼ਾਂਤੀ ਮਿਲਦੀ ਹੈ ਮੇਰੇ ਮਨ ਨੂੰ। ਮੈਨੂੰ ਐਂ ਲੱਗਦਾ ਕਿ ਬਾਬਾ ਜੀ ਮੇਰੇ ਨੇੜੇ ਤੇੜੇ ਨੇ।
ਮਨ ਦੀ ਸ਼ਾਂਤੀ ਜੀ, ਇੱਥੇ ਆ ਕੇ ਬੰਦਾ ਦੁਨੀਆਦਾਰੀ ਭੁੱਲ ਜਾਂਦਾ ਹੈ।
ਹਾਂਜੀ, ਮਾਲਕ ਦੀ ਤੇ ਸਭਨਾਂ ਤੇ ਕਿਰਪਾ ਰਹਿੰਦੀ ਏ, ਚਾਹੇ ਪਰਮਾਤਮਾ ਨੂੰ ਅਸੀਂ ਕਹੀਏ ਨਾ ਕਹੀਏ, ਉਹ ਤਾਂ ਜਾਣੀ ਜਾਣ ਏ, ਆਪੇ ਜਾਣਦੇ ਨੇ, ਆਪੇ ਉਹ ਆਪਣੀ ਕਿਰਪਾ ਕਰਦੇ ਨੇ।
ਮਹਿਸੂਸ ਵਧੀਆ ਮਹਿਸੂਸ ਹੁੰਦਾ, ਖੁਸ਼ੀ, ਮਨ ਨੂੰ ਸ਼ਾਂਤੀ ਮਿਲਦੀ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਆਉਂਦੇ ਦੋ ਤਿੰਨ ਮਹੀਨੇ ਹੋ ਗਏ ਅਸੀਂ ਸ਼ੁਰੂ ਕੀਤਾ ਆ, ਦੁੱਖ ਦੂਰ ਹੁੰਦੇ ਆ। ਜਿਵੇਂ ਮਨੋਰਥ ਪੂਰੀ ਕੀਤੀ, ਪੂਰੀ ਹੋਈ ਹੈ ਸਾਡੀ। ਜੇ ਪੰਜ ਹਫ਼ਤੇ ਆਏ, ਪੰਜ ਹਫ਼ਤੇ ਸਾਡੀ ਮਨੋਰਥ ਪੂਰੀ ਹੋ ਚੁੱਕੀ ਹੈ।
ਬਾਕੀਆਂ ਤੇ ਵੀ ਕਿਰਪਾ ਹੁੰਦੀ, ਤੁਹਾਡੇ ਤੇ ਵੀ ਕਿਰਪਾ ਹੋਈ ਹੈ?
ਹਾਂ, ਕਿਰਪਾ ਹੋਈ ਹੈ ਸਰ।
ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ?
ਦੋ ਤਿੰਨ ਮਹੀਨੇ ਹੋਏ ਜੇ ਸ਼ੁਰੂ ਹੋਇਆ। ਹਾਂਜੀ, ਦੁੱਖ ਦੂਰ ਹੁੰਦੇ ਆ, ਆ ਕੇ ਇੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ ਬਹੁਤ।
ਸ਼ਾਂਤੀ ਮਿਲਦੀ ਹੈ ਮੇਰੇ ਮਨ ਨੂੰ। ਮੈਨੂੰ ਐਂ ਲੱਗਦਾ ਕਿ ਬਾਬਾ ਜੀ ਮੇਰੇ ਨੇੜੇ ਤੇੜੇ ਨੇ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਸਾਲ ਹੋ ਗਿਆ।
ਸਾਰਿਆਂ ਤੇ ਬਾਬਾ ਜੀ ਦੀ ਕਿਰਪਾ ਹੁੰਦੀ, ਤੁਹਾਡੇ ਤੇ ਵੀ ਇਹੋ ਜਿਹੀ ਕੋਈ ਕੀ ਹੋਈ ਦੱਸੋ?
ਹਾਂਜੀ। ਮੈਂ ਦੱਸ ਨਹੀਂ ਸਕਦੀ ਅਜੇ।
ਹਾਂਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਕੁਛ ਨਹੀਂ, ਸਭ ਬਸ ਵਧੀਆ ਹੀ ਆ ਸਭ ਕੁਛ ਬਸ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਦੋ ਮਹੀਨੇ ਹੋ ਗਏ। ਹਾਂਜੀ।
ਮਨ ਦੀ ਸ਼ਾਂਤੀ ਜੀ, ਇੱਥੇ ਆ ਕੇ ਬੰਦਾ ਦੁਨੀਆਦਾਰੀ ਭੁੱਲ ਜਾਂਦਾ ਹੈ। ਸਭ ਕੁਝ ਮਿਲਦਾ ਇੱਥੇ ਆ ਕੇ। ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਆ ਰਹੀਆਂ, ਉਹਨਾਂ ਦੀ ਹਰ ਮਨੋਕਾਮਨਾ ਪੂਰੀ ਹੋ ਰਹੀ ਹੈ। ਬਸ ਆਨੰਦ ਹੈ, ਸਮਝ ਸਵਰਗਾਂ 'ਚ ਆ ਗਏ, ਗੁਰੂ ਦੇ ਘਰ, ਆਪਣੇ ਪਿਓ ਦੇ ਘਰ ਆ ਗਏ ਹੋ।
ਬਾਬਾ ਜੀ ਦੀ ਕਿਰਪਾ ਬਾਰੇ ਕੀ ਕਹਿਣਾ ਚਾਹੋਗੇ?
ਬਾਬਾ ਜੀ ਦੀ ਕਿਰਪਾ ਤੁਸੀਂ ਦੇਖ ਹੀ ਸਕਦੇ ਹੋ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕੀ ਚੁਪਹਿਰਾ ਕੱਟ ਰਿਹਾ ਹੈ, ਕਿਰਪਾ ਹੀ ਹੈ ਬਾਬਾ ਜੀ ਦੀ। ਹਾਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਤਾਂ ਹੋ ਗਿਆ ਜੀ ਸਾਲ ਡੇਢ ਸਾਲ ਹੋ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰੇ 'ਚ ਆ ਕੇ ਬਹੁਤ ਸਕੂਨ ਮਿਲਦਾ ਆਪਾਂ ਨੂੰ, ਬਹੁਤ ਵਧੀਆ ਮਹਿਸੂਸ ਕਰਦੇ ਹਾਂ, ਕਿਉਂਕਿ ਆਪਾਂ ਨੂੰ ਪਾਠ ਸੁਣਨ ਨੂੰ ਮਿਲਦਾ ਏ, ਗੁਰਬਾਣੀ ਜਿਹੜੀ ਆ ਉਹਦੇ ਬਾਰੇ ਸਾਨੂੰ ਗਿਆਨ ਹੁੰਦਾ ਏ। ਕੁਝ ਸ਼ਬਦ ਜਿਹੜੇ ਅਸੀਂ ਗਲਤ ਉਚਾਰਨ ਕਰਦੇ ਹਾਂ, ਉਹ ਅਸੀਂ ਸਹੀ ਉਚਾਰਨ ਕਰਨੇ ਸਿੱਖ ਰਹੇ ਹਾਂ, ਤੇ ਬਾਕੀ ਬਾਣੀ ਕੰਠ ਹੁੰਦੀ ਏ ਤੇ ਸੰਗਤਾਂ ਦੇ ਦਰਸ਼ਨ ਹੁੰਦੇ ਨੇ।
ਸਾਰਿਆਂ ਦੇ ਉੱਤੇ ਕਿਰਪਾ ਹੋਈ ਹੈ, ਤੁਹਾਡੇ ਤੇ ਵੀ ਕੋਈ ਕਿਰਪਾ ਹੋਈ ਹੈ?
ਹਾਂਜੀ, ਮਾਲਕ ਦੀ ਤੇ ਸਭਨਾਂ ਤੇ ਕਿਰਪਾ ਰਹਿੰਦੀ ਏ, ਚਾਹੇ ਪਰਮਾਤਮਾ ਨੂੰ ਅਸੀਂ ਕਹੀਏ ਨਾ ਕਹੀਏ, ਉਹ ਤਾਂ ਜਾਣੀ ਜਾਣ ਏ, ਆਪੇ ਜਾਣਦੇ ਨੇ, ਆਪੇ ਉਹ ਆਪਣੀ ਕਿਰਪਾ ਕਰਦੇ ਨੇ। ਉਹ ਹਮੇਸ਼ਾ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖਦੇ ਨੇ।
ਗੁਰੂ ਘਰ ਆ ਕੇ ਜਦੋਂ ਵੀ ਇੱਥੇ ਆਈਦਾ, ਮਨ ਨੂੰ ਸ਼ਾਂਤੀ ਸਕੂਨ ਮਿਲਦਾ। ਮੈਂ ਪਿਛਲੇ ਪੰਜ ਚੁਪਹਿਰੇ ਕੱਟੇ ਤੇ ਬੜਾ ਸ਼ਾਂਤੀ ਮਹਿਸੂਸ ਕਰਦਾ।
ਸਭ ਤੇ ਬਾਬਾ ਜੀ ਦੀ ਕਿਰਪਾ ਹੁੰਦੀ, ਤੁਹਾਡੇ ਤੇ ਵੀ ਹੋਈ ਹੈ?
ਹਾਂਜੀ ਹਾਂਜੀ, ਮਹਾਰਾਜ ਬਾਬਾ ਜੀ ਦੀ ਫੁੱਲ ਕਿਰਪਾ। ਮੈਂ ਥੋੜਾ ਮੈਂ ਥੋੜਾ ਬਿਮਾਰ ਰਹਿੰਦਾ ਸੀ, ਹੁਣ ਬਿਲਕੁਲ ਠੀਕ ਮਹਿਸੂਸ ਕਰਦਾ।